ਪਿਛਲੇ ਕਈ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿਚਕਾਰ ਜਿਹੜੀ ਆ ਧੜੇਬੰਦੀ ਦੀ ਜਿਹੜੀ ਆ ਤਲਵਾਰ ਲਟਕ ਰਹੀ ਸੀ ਕਿ ਅੱਜ ਵੀ ਪਾਰਟੀ ਅੱਡ ਹੋ ਸਕਦੀ ਆ ਜਾਂ ਅੱਜ ਵੀ ਜਿਹੜਾ ਵਿਦਰੋਹ ਉੱਠ ਸਕਦਾ ਪਾਰਟੀ ਦੀ ਲੀਡਰਸ਼ਿਪ ਦੇ ਖਿਲਾਫ, ਤੇ ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਵੀ ਬਣਿਆ, ਅਕਾਲੀ ਦਲ ਟਕਸਾਲੀ ਵੀ ਬਣਿਆ, ਪਰ ਕਹਿ ਲਓ ਕਿ ਇਸ ਸਮੇਂ ਉਹ ਬਿਲਕੁਲ ਜਿਹੜੀ ਆ ਆਪਣੇ ਅਰੂਜ ਤੇ ਪਹੁੰਚ ਚੁੱਕੀ ਆ। akal takhat sahib ਦੇ ਸਾਹਮਣੇ ਪੇਸ਼ ਹੋ ਕੇ ਜਿਹੜਾ ਬਾਗੀ ਧੜਾ ਆ, ਉਹਦੇ ਵੱਲੋਂ ਬਹੁਤ ਸਾਰੀਆਂ ਗੱਲਾਂ ਰੱਖੀਆਂ ਗਈਆਂ, ਉਹਦੇ ਤੇ ਆਪਾਂ ਤੁਹਾਡੇ ਨਾਲ ਜਿਹੜਾ ਮੁਕੰਮਲ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਉਹ ਪੰਥਕ ਪੋਲਿਟਿਕਸ ਦੇ ਵਿੱਚ ਜਾਂ ਜਿਹੜੀ ਸਿੱਖ ਸਿਆਸਤ ਆ, ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਜਿਹੜੀਆਂ ਗੱਲਾਂ ਬਾਤਾਂ ਉਹਦੇ ਵਿੱਚ ਹੋ ਰਹੀਆਂ ਨੇ, ਕਈ ਕੁਝ ਚੱਲ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਦਰਮਿਆਨ ਵੀ। ਇੱਧਰ ਹੁਣ ਬਾਦਲ ਸਾਹਿਬ ਵਾਲਾ ਜਿਹੜਾ ਧੜਾ ਆ, ਉਹਦੇ ਵਿੱਚ ਵੀ ਉਹਨਾਂ ਦੇ ਵੱਲੋਂ ਵੀ ਆਪਣਾ ਲਗਾਤਾਰ ਤਾਕਤ ਦਾ ਜਿਹੜਾ ਮੁਜ਼ਾਹਰਾ ਕੀਤਾ ਜਾ ਰਿਹਾ, ਬਾਗੀ ਧੜੇ ਦੇ ਵੱਲੋਂ ਵੀ ਕੀਤਾ ਜਾ ਰਿਹਾ। ਇਹਨਾਂ ਨੇ ਜਿਹੜਾ ਜਲੰਧਰ ਜਿਮਨੀ ਚੋਣ ਹੈ, ਉੱਥੇ ਜਿਹੜਾ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਆ, ਇਹਨਾਂ ਨੇ ਆਪਣੇ ਉਮੀਦਵਾਰ ਜਿਨ੍ਹਾਂ ਦੇ ਕੋਲ ਤੱਕੜੀ ਦਾ ਚੋਣ ਨਿਸ਼ਾਨ ਹੈ, ਉਹਨਾਂ ਤੋਂ ਆਪਣਾ ਸਮਰਥਨ ਵਾਪਸ ਲੈ ਕੇ ਕਹਿ ਲਓ ਕਿ ਇੱਕ ਤਰੀਕੇ ਨਾਲ ਖੁਦ ਹੀ ਜਿਹੜਾ ਬਾਗੀ ਧੜਾ ਆ, ਉਹਦੇ ਹੱਥ ਦੇ ਵਿੱਚ ਇਹ ਚੀਜ਼ ਦੇ ਦਿੱਤੀ ਆ ਕਿ ਕੱਲ੍ਹ ਨੂੰ ਜੇਕਰ ਜਿਮਨੀ ਚੋਣ ਦੇ ਵਿੱਚ, ਹਾਲਾਂਕਿ ਉੱਥੇ ਇਸ ਸਮੇਂ ਜਿਹੜਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਹੋ ਜਾਵੇ, ਇਹ ਤਾਂ ਜਿਹੜੀਆਂ ਗੱਲਾਂ ਬਹੁਤ ਘੱਟ ਲੱਗ ਰਹੀਆਂ ਨੇ ਇਸ ਤਰੀਕੇ ਦੀਆਂ, ਪਰ ਇਹ ਜਾਪ ਰਿਹਾ ਕਿ ਕਿਉਂਕਿ ਜਿਹੜਾ ਬਾਦਲ ਸਾਹਿਬ ਆ, ਇਹਨਾਂ ਨੇ ਸਮਰਥਨ ਦੇ ਦਿੱਤਾ ਬੀਐਸਪੀ ਦੇ ਉਮੀਦਵਾਰ ਨੂੰ ਤੇ ਆਪਣਾ ਸਮਰਥਨ ਇਹਨਾਂ ਨੇ ਕਹਿ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਅਫੀਸ਼ੀਅਲ ਉਮੀਦਵਾਰ ਦੇ ਪ੍ਰਤੀ ਸਾਡਾ ਕੋਈ ਜਿਹੜਾ ਸਮਰਥਨ ਨਹੀਂ। ਬਾਗੀ ਧੜੇ ਨੇ ਕਿਹਾ ਕਿ ਅਸੀਂ ਸਪੋਰਟ ਕਰਾਂਗੇ, ਤੇ ਜੇਕਰ ਜਿਹੜਾ ਬਾਗੀ ਧੜੇ ਦੇ ਜਿਹੜੇ ਉਮੀਦਵਾਰ ਨੂੰ ਜਿਹਨਾਂ ਦੇ ਕੋਲ ਤੱਕੜੀ ਦਾ ਚੋਣ ਨਿਸ਼ਾਨ ਹੈ, ਜੇਕਰ ਉਹ ਬੀਬੀ ਜੀ ਜਿੱਤ ਜਾਂਦੇ ਨੇ ਤਾਂ ਬਾਗੀ ਧੜੇ ਨੇ ਕਹਿ ਲਓ ਕਿ ਨਾ ਵੀ ਜਿੱਤਣ, ਚਲੋ ਕਿਉਂਕਿ ਇਹ ਤਾਂ ਮੈਂ ਖੈਰ ਕਹਿ ਹੀ ਰਿਹਾ ਕਿ ਜਿੱਤਣ ਦੇ ਉਹਨਾਂ ਦੇ ਚਾਂਸਸ ਬਹੁਤ ਘੱਟ ਨੇ, ਪਰ ਜੇਕਰ ਉਹਨਾਂ ਦਾ ਵੋਟ ਸ਼ੇਅਰ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਹਮਾਇਤ ਯਾਫਤਾ ਉਮੀਦਵਾਰ ਤੋਂ ਜ਼ਿਆਦਾ ਰਹਿ ਜਾਂਦਾ, ਮਤਲਬ ਕਿ ਬਸਪਾ ਦੇ ਉਮੀਦਵਾਰ ਤੋਂ ਜ਼ਿਆਦਾ ਰਹਿ ਜਾਂਦਾ, ਤੇ ਉੱਥੇ ਬਾਦਲ ਸਾਹਿਬ ਦੇ ਲਈ ਸਥਿਤੀਆਂ ਕਿੱਦਾਂ ਦੀਆਂ ਉਤਪੰਨ ਹੋਣਗੀਆਂ, ਕਹਿ ਲਓ ਇੱਕ ਇੱਕ ਤਰੀਕੇ ਨਾਲ ਕਿ ਇਹਨਾਂ ਨੇ ਖੁਦ ਹੀ ਕਹਿ ਲਓ ਕਿ ਉਹਨਾਂ ਦੇ ਹੱਥ ਦੇ ਵਿੱਚ ਇੱਕ ਇਸ਼ੂ ਦੇ ਦਿੱਤਾ। akal takhat sahib ਦੇ ਅੱਗੇ ਅੱਜ ਪੇਸ਼ ਹੋ ਕੇ ਜਿਹੜੇ ਇਹ ਬਾਗੀ ਧੜੇ ਦੇ ਵੱਲੋਂ ਜਿਹੜੀਆਂ ਗੱਲਾਂ ਕੀਤੀਆਂ ਗਈਆਂ, ਇਸ ਤੋਂ ਪਹਿਲਾਂ ਕੱਲ ਇਹਨਾਂ ਨੇ ਜਿਹੜੀ ਆ ਝੂੰਦਾ ਕਮੇਟੀ ਦੀ ਜਿਹੜੀ ਆ ਸਿਫਾਰਸ਼ਾਂ ਸੀਗੀਆਂ ਉਹ ਪਬਲਿਕ ਕਰ ਦਿੱਤੀਆਂ, ਉਹ ਰਿਲੀਜ਼ ਕਰ ਦਿੱਤੀਆਂ ਕਿ ਉਸ ਦੇ ਵਿੱਚ ਕਿਹੜੀਆਂ ਕਿਹੜੀਆਂ ਗੱਲਾਂ ਸੀਗੀਆਂ। ਝੂੰਦਾ ਕਮੇਟੀ ਦੇ ਬਾਰੇ ਵੀ ਲਗਾਤਾਰ ਰੌਲਾ ਰੱਪਾ ਪੈਂਦਾ ਰਿਹਾ ਕਿ ਇਹ ਹੈ ਕੀ, ਵੀ ਇਹਦੇ ਵਿੱਚ ਕਿਹੜੀਆਂ ਗੱਲਾਂ ਕੀਤੀਆਂ ਗਈਆਂ। ਸੋ ਇਸ ਮਸਲੇ ਤੇ ਗੱਲ ਕਰਦੇ ਆ ਜੀ। ਇਹਦੇ ਨਾਲ ਨਾਲ ਵੈਸੇ ਜਿਹੜਾ ਪੰਥਕ ਪੋਲਿਟਿਕਸ ਦੀ, ਜਿਵੇਂ ਮੈਂ ਸਿੱਖ ਸਿਆਸਤ ਦੀ ਗੱਲ ਕੀਤੀ ਆ, ਭਾਈ ਅੰਮ੍ਰਿਤਪਾਲ ਸਿੰਘ ਹੁਣੀ ਤੇ ਉਹਨਾਂ ਦਾ ਇੱਕ ਧੜਾ ਜਿਹੜਾ ਕਹਿ ਲਓ ਕਿ ਅਲੱਗ ਉਹ ਸਾਨੂੰ ਹੁੰਦਾ ਹੋਇਆ ਨਜ਼ਰ ਆ ਰਿਹਾ ਕਿ ਉਹ ਅਲੱਗ ਜਿਹੜਾ ਟੱਕਰ ਦੇਣ ਜਾ ਰਿਹਾ ਸਿੱਖ ਸਿਆਸਤ ਦੇ ਵਿੱਚ। ਜਿਹੜੇ ਸਰਬਜੀਤ ਸਿੰਘ ਖਾਲਸਾ ਹੁਣੀ ਫਰੀਦਕੋਟ ਤੋਂ ਜਿੱਤੇ ਨੇ, ਉਹਨਾਂ ਦੀ ਇੱਕ ਇੰਟਰਵਿਊ ਆਈ ਆ, ਉਹਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਉਹ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਅਗਲੇ ਜਿਹੜਾ ਆਪਣਾ ਵੀਲੌਗ ਹੋਊਗਾ ਉਹਦੇ ਵਿੱਚ ਉਹਦਾ ਜ਼ਿਕਰ ਕਰਦੇ ਹਾਂ, ਕਿਉਂਕਿ ਬਹੁਤ ਸਾਰੇ ਜਿਹੜੇ ਆ ਉਮੀਦਵਾਰ ਉਧਰੋਂ ਵੀ ਆ ਗਏ ਨੇ। ਹੁਣ ਜਿਹੜੇ ਡਿਬਰੂਗੜ੍ਹ ਦੇ ਵਿੱਚੋਂ ਆਫਟਰ ਭਾਈ ਅੰਮ੍ਰਿਤਪਾਲ ਸਿੰਘ ਵਨ ਹੁਣ ਕਾਫੀ ਜ਼ਿਆਦਾ ਜਿਹੜੇ ਆ ਉੱਥੋਂ ਵੀ ਸਾਨੂੰ ਕਹਿ ਲਓ ਕਿ ਇਸ ਤਰੀਕੇ ਦੀਆਂ ਸਿਆਸੀ ਕਾਰਵਾਈਆਂ ਨਜ਼ਰ ਆ ਰਹੀਆਂ ਨੇ। ਰਣਨੀਤਿਕ ਤੌਰ ਤੇ ਇਹ ਲੱਗਦਾ ਕਿ ਉਹਨਾਂ ਨੇ ਇਹ ਕਦਮ ਚੁੱਕੇ ਨੇ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਪਹਿਲਾਂ ਜਿੱਤੇ, ਉਹਨਾਂ ਦੇ ਲੀਡਰ ਸੀਗੇ, ਤੇ ਹੁਣ ਦਲਜੀਤ ਸਿੰਘ ਕਲਸੀ, ਉਧਰੋਂ ਜਿਹੜੇ ਆ ਜਿਹੜੇ ਵੀਰ ਨੂੰ ਮੁੱਖ ਮੰਤਰੀ ਬਾਜੇ ਕੇ ਕਿਹਾ ਜਾਂਦਾ, ਪ੍ਰਧਾਨ ਮੰਤਰੀ ਬਾਜੇ ਕੇ ਕਿਹਾ ਜਾਂਦਾ, ਸੋ ਉਹਨਾਂ ਨੇ ਵੀ ਚੋਣ ਲੜਨ ਦਾ ਐਲਾਨ ਕੀਤਾ। ਇਸੇ ਤਰੀਕੇ ਨਾਲ ਬਰਨਾਲਾ ਸੀਟ ਤੋਂ ਵੀ ਇੱਕ ਉਮੀਦਵਾਰ ਨੇ ਜਿਹੜਾ ਚੋਣ ਲੜਨ ਦਾ ਐਲਾਨ ਕਰ ਦਿੱਤਾ ਆ। ਸੋ ਇਹ ਇਹ ਵੀ ਇੱਕ ਬਹੁਤ ਇੱਕ ਡਿਫਰੈਂਟ, ਇੱਕ ਪੈਰਲਲ ਜਿਹੜਾ ਇਹ ਇੱਕ ਧੜਾ ਖੜਾ ਹੁੰਦਾ ਜਾ ਰਿਹਾ ਪੰਥਕ ਪੋਲਿਟਿਕਸ ਦੇ ਅੰਦਰ। ਜਿਹੜਾ ਭਾਈ ਵਡਾਲਾ ਹੁਣੀ ਆ, ਉਹਨਾਂ ਦੀ ਵੀ ਮੈਂ ਸੁਣ ਰਿਹਾ ਸੀਗਾ, ਉਹ ਵੀ ਇੱਕ ਰਾਜਨੀਤੀ ਦੇ ਵਿੱਚ ਆਉਣ ਦੀ ਗੱਲ ਕਰ ਰਹੇ ਨੇ। ਸੋ ਅੱਜ ਆਪਣੇ ਵੀਲੌਗ ਦੇ ਵਿੱਚ ਆਪਾਂ ਗੱਲ ਕਰਦੇ ਆ ਕਿ ਜਿਹੜੇ ਆ akali dal ਦਾ ਬਾਗੀ ਧੜਾ ਆ, ਇਹਨਾਂ ਨੇ ਜਾ ਕੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਕਿਹੜੀਆਂ ਗੱਲਾਂ ਕੀਤੀਆਂ। ਚਾਰ ਮੇਨ ਗੱਲਾਂ ਜਿਹੜੀਆਂ ਇਹਨਾਂ ਨੇ ਉਹਦੇ ਵਿੱਚ ਕੀਤੀਆਂ ਨੇ। ਝੂੰਦਾ ਕਮੇਟੀ ਦੀ ਵੀ ਗੱਲ ਕਰਦੇ ਆ। ਤੇ ਸਭ ਤੋਂ ਪਹਿਲਾਂ ਬੇਨਤੀ ਇਹ ਹੈ ਕਿ ਤੁਸੀਂ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤੇ ਜੇਕਰ TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ। ਐਵਰੀ ਡੇ ਆਪਾਂ ਤੁਹਾਡੇ ਨਾਲ ਜੁੜੀਦਾ ਜਿੰਨੇ ਵੀ ਜਿਹੜਾ ਰਾਜਨੀਤੀ ਦੀ ਜਿਹੜੀ ਦੁਨੀਆ ਹੁੰਦੀ ਆ ਉਹਦੀਆਂ ਗੱਲਾਂ ਲੈ ਕੇ, ਜਾਂ ਜਿਹੜੀ ਦੁਨੀਆ ਦੀ ਰਾਜਨੀਤੀ ਹੁੰਦੀ ਆ ਉਹਦੀਆਂ ਗੱਲਾਂ ਲੈ ਕੇ, ਸੋ ਸਾਰੀਆਂ ਪੋਲੀਟੀਕਲ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰੀਦੀ ਆ, ਚਾਹੇ ਉਹ Bharat, Punjab, Pakistan, U K, U S A ਜਾਂ ਪੂਰੀ ਦੁਨੀਆ ਦੇ ਜਿਹੜੇ ਜੀਓ ਪੋਲਿਟਿਕਸ ਦੇ ਮਸਲੇ ਆ, ਰੋਜ਼ਮਰਾ ਦੀ ਜਿਹੜਾ ਸਾਡੀ ਜ਼ਿੰਦਗੀ ਆ ਇਹਦੇ ਵਿੱਚ ਕੀ ਹੋ ਰਿਹਾ, ਉਹ ਤੁਹਾਡੇ ਨਾਲ ਲਗਾਤਾਰ ਆਪਾਂ ਸਾਂਝੇ ਕਰਦੇ ਰਹਿੰਦੇ ਆ। ਸੋ ਬੇਨਤੀ ਆ ਜੀ ਕਿ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਫੋਲੋ ਜ਼ਰੂਰ ਕਰ ਲੈਣਾ ਤਾਂ ਕਿ ਹਰ ਰੋਜ਼ ਤੁਹਾਡੇ ਤੱਕ ਜਿਹੜੀਆਂ ਨਵੀਆਂ ਅਪਡੇਟਸ ਆ ਉਹ ਪਹੁੰਚਦੀਆਂ ਰਹਿਣ। ਸੋ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਵੱਲੋਂ ਜਦੋਂ ਪਹਿਲੀ ਜਦੋਂ ਇਹਨਾਂ ਨੇ ਪ੍ਰੈਸ ਵਾਰਤਾ ਕੀਤੀ ਆ ਜਾਂ ਆਪਣੀ ਮੀਟਿੰਗ ਕਰਕੇ ਜਿਹੜਾ ਸਾਹਮਣੇ ਆ ਕੇ ਇਹਨਾਂ ਨੇ ਪ੍ਰੈਸ ਦੇ ਸਾਹਮਣੇ ਗੱਲਾਂ ਬਾਤਾਂ ਰੱਖੀਆਂ, ਉਦੋਂ ਹੀ ਇਹ ਗੱਲ ਸਾਹਮਣੇ ਆਈ ਸੀਗੀ ਕਿ ਇਹਨਾਂ ਦਾ ਕਹਿਣਾ ਸੀਗਾ ਇਹ ਕੋਈ ਲੀਡਰ ਚਾਹੁੰਦੇ ਨੇ ਕਿ ਜਿਹੜਾ ਇਸ ਤਰੀਕੇ ਦਾ ਹੋਵੇ ਕਿ ਪੋਲੀਟੀਕਲ ਤੇ ਜਿਹੜਾ ਧਾਰਮਿਕ ਮਸਲਿਆਂ ਤੇ ਜਿਹੜਾ ਉਹਨਾਂ ਦੀ ਬਰਾਬਰ ਦੀ ਪਕੜ ਹੋਵੇ। ਉਦੋਂ ਵੀ ਬਹੁਤ ਸਾਰੇ ਨਾਮ ਚੱਲ ਰਹੇ ਸੀਗੇ ਤੇ giani harpreet singh ਉਹਨਾਂ ਦਾ ਨਾਮ ਉਦੋਂ ਵੀ ਸਾਹਮਣੇ ਆਇਆ ਸੀਗਾ। ਤੇ ਹੁਣ ਜਿਹੜਾ ਅੱਜ ਸਵੇਰੇ ਮੈਂ jathedar, ਸਾਬਕਾ jathedar ਅਕਾਲ ਤਖਤ ਸਾਹਿਬ ਦੇ ਤੇ ਦਮਦਮਾ ਸਾਹਿਬ ਦੇ ਜਿਹੜੇ jathedar ਨੇ ਆਪਣੇ giani harpreet singh ਜੀ, ਉਹਨਾਂ ਦਾ ਮੈਂ ਇੱਕ ਬਿਆਨ ਦੇਖ ਰਿਹਾ ਸੀਗਾ। ਉਹਨਾਂ ਨੇ ਕਿਹਾ ਕਿ ਦੋਵਾਂ ਧਿਰਾਂ ਨੂੰ ਬਿਠਾ ਕੇ ਜਿਹੜਾ ਹੱਲ ਕੱਢਣ ਦੀ ਉਹਨਾਂ ਨੇ ਗੱਲ ਕੀਤੀ ਆ। ਉਹਨਾਂ ਨੇ ਕਿਹਾ ਕਿ ਮੈਂ ਧੜਿਆਂ ਦੀ ਸਿਆਸਤ ਨਹੀਂ ਕਰਨੀ ਚਾਹੁੰਦਾ, ਜੇਕਰ ਦੋਹੇ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਜਿਹੜਾ ਕੁਝ ਕਹਿਣ ਵੀ ਉਹਨਾਂ ਨੂੰ ਪ੍ਰਧਾਨ ਬਣਨ ਦੇ ਲਈ ਕਹਿਣ ਤਾਂ ਇਹਦੇ ਬਾਬਤ ਸੋਚਿਆ ਜਾ ਸਕਦਾ। ਸੋ ਕਿਤੇ ਨਾ ਕਿਤੇ ਕਹਿ ਲਓ ਕਿ ਉਹਨਾਂ ਨੇ ਸੰਕੇਤ ਦੇ ਦਿੱਤੇ ਆ ਕਿ ਉਹ ਇਸ ਤਰੀਕੇ ਨਾਲ ਐਕਟਿਵ ਪੋਲਿਟਿਕਸ ਦੇ ਵਿੱਚ ਜਿਹੜੇ ਆ ਸ਼ਾਮਲ ਹੋ ਸਕਦੇ ਆ। ਹਾਲਾਂਕਿ ਉਹਨਾਂ ਨੇ ਕਿਹਾ ਕਿ ਮੈਂ ਧੜਿਆਂ ਦੀ ਸਿਆਸਤ ਜਿਹੜੀ ਆ ਮੈਂ ਨਹੀਂ ਕਰਨੀ, ਬਟ ਖੈਰ ਇਹਦੇ ਵਿੱਚ ਦੇਖਦੇ ਆ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ। ਜੇਕਰ ਆਪਾਂ ਗੱਲ ਕਰੀਏ ਤਾਂ ਏ ਬੀ ਪੀ ਸਾਂਝਾ ਜਿਹੜਾ ਰਿਪੋਰਟ ਕਰ ਰਿਹਾ ਜੀ ਕਿ ਜਿੱਥੇ ਇਧਰੋਂ ਬਾਗੀ ਧੜੇ ਦੇ ਵੱਲੋਂ ਬਹੁਤ ਸਾਰੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ, ਉਧਰੋਂ ਹੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਧੜਾ ਆ ਉਹਦੇ ਵਿੱਚ ਵੀ ਉਹਨਾਂ ਦੇ ਵੱਲੋਂ ਵੀ ਕਈ ਸਾਰੀਆਂ ਕਾਰਵਾਈਆਂ ਹੋ ਰਹੀਆਂ ਨੇ। ਜਿਹੜੇ ਆ ਇਹਨਾਂ ਨੇ ਬਾਦਲ ਸਾਹਿਬ ਨੇ, ਸੁਖਬੀਰ ਬਾਦਲ ਉਹਨਾਂ ਨੇ ਆਪਣੇ ਧੜੇ ਨੂੰ ਮਜ਼ਬੂਤ ਕਰਨ ਦੇ ਵਿੱਚ ਉਹ ਵੀ ਜੁਟੇ ਹੋਏ ਨੇ। ਇਸ ਰਿਪੋਰਟ ਦੇ ਮੁਤਾਬਕ ਇਸ ਸਮੇਂ ਪਾਰਟੀ ਦੇ ਮੌਜੂਦਾ ਪੈਂਤੀ ਜ਼ਿਲ੍ਹਾ ਪ੍ਰਧਾਨਾਂ ਦੇ ਵਿੱਚੋਂ ਤੇਤੀ ਤੇ ਮੌਜੂਦਾ ਇੱਕ ਸੌ ਪੰਜ ਹਲਕਾ ਇੰਚਾਰਜਾਂ ਦੇ ਵਿੱਚੋਂ ਛਿਆਨਵੇਂ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ ਨੇ। ਸੋ ਹੁਣ ਆਪਾਂ ਆਉਨੇ ਆ ਜੀ ਕਿ ਜਿਹੜਾ ਇਹਨਾਂ ਨੇ ਜਿਹੜਾ ਬਾਗੀ ਧੜਾ ਇਹਨਾਂ ਨੇ ਸ਼੍ਰੀ ਅਕਾਲ ਤੱਖਤ ਸਾਹਿਬ ਦੇ ਸਾਹਮਣੇ ਜਿਹੜਾ ਪੇਸ਼ ਹੋ ਕੇ ਕਿਹੜੀਆਂ ਗੱਲਾਂ ਕਹੀਆਂ ਨੇ। ਇਹਨਾਂ ਨੇ ਆਖਿਆ, ਦੋ ਹਜ਼ਾਰ ਸੱਤ ਦੇ ਵਿੱਚ ਸਲਾਬਤਪੁਰਾ ਵਿੱਚ ਡੇਰਾ ਸਿਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਰਿਆਦਾ ਦੀ ਨਕਲ ਕਰਦੇ ਹੋਇਆਂ ਉਹਨਾਂ ਉਹਨਾਂ ਵਰਗਾ ਬਾਣਾ ਪਹਿਨ ਕੇ ਅੰਮ੍ਰਿਤ ਛਕਣ ਦਾ ਬਹਾਨਾ ਲਾਇਆ ਸੀ। ਉਸ ਸਮੇਂ ਉਸ ਦੇ ਖਿਲਾਫ ਪੁਲਿਸ ਕੇਸ ਵੀ ਦਰਜ ਕੀਤਾ ਗਿਆ, ਪਰ ਬਾਅਦ ਵਿੱਚ ਅਕਾਲੀ ਸਰਕਾਰ ਨੇ ਸਜ਼ਾ ਦੇਣ ਦੀ ਬਜਾਏ ਕੇਸ ਵਾਪਸ ਲੈ ਲਿਆ। ਦੂਸਰੀ ਗੱਲ ਇਹਨਾਂ ਨੇ ਆਖੀ ਆ ਕਿ ਸੁਖਬੀਰ ਬਾਦਲ ਨੇ ਡੇਰਾ ਮੁਖੀ ਨੂੰ ਮੁਆਫੀ ਦਿੱਤੀ। ਸ਼੍ਰੀ ਅਕਾਲ ਤੱਖਤ ਸਾਹਿਬ ਨੇ ਕਾਰਵਾਈ ਕਰਦਿਆਂ ਡੇਰਾ ਮੁਖੀ ਨੂੰ ਸਿੱਖ ਪੰਥ ਵਿੱਚੋਂ ਛੇਕ ਦਿੱਤਾ ਸੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਡੇਰਾ ਮੁਖੀ ਨੂੰ ਮੁਆਫੀ ਦਿਵਾਉਣ ਲਈ ਆਪਣਾ ਪ੍ਰਭਾਵ ਵਰਤਿਆ। ਇਸ ਤੋਂ ਬਾਅਦ ਸਿੱਖ ਪੰਥ ਦੇ ਰੋਹ ਤੇ ਰੋਸ ਨੂੰ ਵੇਖਦੇ ਹੋਇਆਂ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੀ ਲੀਡਰਸ਼ਿਪ ਨੂੰ ਇਸ ਫੈਸਲੇ ਤੋਂ ਪਿੱਛੇ ਹਟਣਾ ਪਿਆ। ਬੇਅਦਬੀ ਦੀਆਂ ਘਟਨਾਵਾਂ ਦੀ ਸਹੀ ਢੰਗ ਨਾਲ ਜਾਂਚ ਨਹੀਂ ਕੀਤੀ, ਇਹ ਕਿਹਾ ਗਿਆ। ਤੀਜਾ ਜਿਹੜਾ ਮਸਲਾ ਇਹਨਾਂ ਨੇ ਉਠਾਇਆ, ਇੱਕ ਜੂਨ ਵੀਹ ਸੌ ਪੰਦਰਾਂ ਨੂੰ ਬੁਰਜ ਜਵਾਹਰ ਸਿੰਘ ਵਾਲਾ ਫਰੀਦਕੋਟ ਦੇ ਗੁਰਦੁਆਰਾ ਸਾਹਿਬ ਤੋਂ ਕੁਝ ਅਨਸਰਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਚੋਰੀ ਕੀਤੀ। ਬਾਰਾਂ ਅਕਤੂਬਰ ਵੀਹ ਸੌ ਪੰਦਰਾਂ ਨੂੰ ਬਰਗਾੜੀ ਦੇ ਗੁਰਦੁਆਰਾ ਸਾਹਿਬ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਇੱਕ ਸੌ ਦਸ ਅੰਗ ਚੋਰੀ ਕਰਕੇ ਬਾਹਰ ਸੁੱਟ ਦਿੱਤੇ ਗਏ। ਇਸੇ ਇਸ ਕਾਰਨ ਸਿੱਖ ਕੌਮ ਦੇ ਵਿੱਚ ਭਾਰੀ ਰੋਸ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੇ ਤਤਕਾਲੀ ਗ੍ਰਹਿ ਮੰਤਰੀ ਸੁਖਬੀਰ ਬਾਦਲ ਨੇ ਸਮੇਂ ਸਿਰ ਇਸ ਮਾਮਲੇ ਦੀ ਜਾਂਚ ਨਹੀਂ ਕੀਤੀ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ। ਇਸ ਦੇ ਨਾਲ ਪੰਜਾਬ ਦੇ ਹਾਲਾਤ ਵਿਗੜ ਗਏ ਤੇ ਕੋਟਕਪੂਰਾ ਤੇ ਬਹਿਬਲ ਕਲਾਂ ਦੇ ਵਿੱਚ ਦੁਖਦਾਈ ਘਟਨਾਵਾਂ ਵਾਪਰੀਆਂ। ਅਕਾਲੀ ਚੌਥੀ ਇਹਦੇ ਵਿੱਚ ਮਸਲਾ ਇਹ ਉਠਾਇਆ ਇਹਨਾਂ ਨੇ ਕਿ ਅਕਾਲੀ ਸਰਕਾਰ ਨੇ ਸੁਮੇਧ Saini ਨੂੰ ਪੰਜਾਬ ਦਾ ਡੀਜੀਪੀ ਨਿਯੁਕਤ ਕੀਤਾ। ਉਹ ਸੂਬੇ ਵਿੱਚ ਝੂਠੇ ਪੁਲਿਸ ਮੁਕਾਬਲੇ ਕਰਵਾ ਕੇ ਸਿੱਖ ਨੌਜਵਾਨਾਂ ਨੂੰ ਮਾਰਨ ਲਈ ਜਾਣਿਆ ਜਾਂਦਾ ਸੀ। ਆਲਮ ਸੈਨਾ ਬਣਾਉਣ ਵਾਲੇ ਪੁਲਿਸ ਮੁਲਾਜ਼ਮ ਇਜ਼ਹਾਰ ਆਲਮ ਨੇ ਆਪਣੀ ਪਤਨੀ ਨੂੰ ਟਿਕਟ ਦੇ ਕੇ ਮੁੱਖ ਸੰਸਦੀ ਸਕੱਤਰ ਬਣਾ ਦਿੱਤਾ। ਸੋ ਇਹ ਜਿਹੜਾ ਜੀ ਇਹ ਇਹਨਾਂ ਨੇ ਮਸਲੇ ਉਠਾਏ ਨੇ। ਇਹਨਾਂ ਨੇ ਇਹ ਜਿਹੜਾ ਇਹਦੇ ਵਿੱਚ ਇਹ ਵੀ ਗੱਲ ਹੈ ਕਿ ਵੀਹ ਸੌ ਬਾਰਾਂ ਦੇ ਵਿੱਚ ਜਿਹੜੀ ਅਕਾਲੀ ਦਲ ਦੀ ਸਰਕਾਰ ਸੀ ਜਾਂ ਪਿਛਲੀਆਂ ਅਕਾਲੀਆਂ ਸਰਕਾਰਾਂ ਸੀਗੀਆਂ ਜਿਹੜੀਆਂ, ਉਹਨਾਂ ਨੇ ਸੂਬੇ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦੀ ਨਿਰਪੱਖ ਜਾਂਚ ਕਰਨ ਤੇ ਪੀੜਤਾਂ ਨੂੰ ਰਾਹਤ ਦੇਣ ਲਈ ਕਮਿਸ਼ਨ ਬਣਾ ਕੇ ਲੋਕਾਂ ਨਾਲ ਆਪਣੇ ਜਿਹੜੇ ਵਾਅਦੇ ਕੀਤੇ ਸੀਗੇ ਉਹਦੇ ਵਿੱਚ ਵੀ ਨਾਕਾਮ ਰਹੀਆਂ ਨੇ ਅਕਾਲੀ ਸਰਕਾਰਾਂ। ਸੋ ਮੋਸਟਲੀ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿੰਨੀਆਂ ਵੀ ਗੱਲਾਂ ਜੁੜਦੀਆਂ ਨੇ, ਜਿਹੜਾ ਉਹਨਾਂ ਦਾ ਇੱਕ ਦਹਾਕੇ ਦਾ ਰਾਜ ਸੀਗਾ, ਉਹ ਸਾਰੀਆਂ ਇਹਨਾਂ ਨੇ ਗੱਲਾਂ ਇੱਥੇ ਗਿਣਾਈਆਂ ਨੇ ਅਕਾਲ ਤੱਖਤ ਸਾਹਿਬ ਦੇ ਸਨਮੁਖ ਪੇਸ਼ ਹੋ ਕੇ। ਜਿਹੜਾ ਬਾਕੀ ਲਗਾਤਾਰ ਬਿਆਨਬਾਜ਼ੀ ਹੋ ਰਹੀ ਆ, ਆਪਾਂ ਜਦੋਂ ਇਹ ਰਿਕਾਰਡਿੰਗ ਕਰ ਰਹੇ ਹਾਂ ਤਾਂ ਹਜੇ ਵੀ ਜਿਹੜਾ ਲਗਾਤਾਰ ਮੀਡੀਆ ਦੇ ਉੱਤੇ ਰਿਪੋਰਟਾਂ ਸ਼ਾਇਆ ਹੋ ਰਹੀਆਂ ਨੇ। ਸੋ ਅਗਲੇ ਵੀਲੌਗ ਦੇ ਵਿੱਚ ਇਹਦੇ ਤੇ ਵੀ ਗੱਲ ਕਰਦੇ ਆ ਕਿ ਅੱਗੇ ਇਹਨਾਂ ਲੀਡਰਾਂ ਦੇ ਵੱਲੋਂ ਹੋਰ ਕੀ ਕਿਹਾ ਜਾ ਰਿਹਾ ਜਾਂ ਹੋਰ ਜਿਹੜਾ ਇਹਦੇ ਵਿੱਚ ਕੀ ਚੱਲ ਰਿਹਾ। ਪਰ ਕਹਿ ਲਓ ਕਿ ਇਹਨਾਂ ਨੇ ਬਹੁਤ ਵੱਡਾ ਇੱਕ ਜਿਹੜਾ ਇਹ ਹੁਣ ਪੰਡੋਰਾ ਬਾਕਸ ਖੁੱਲ ਗਿਆ ਆ, ਇਹਦੇ ਵਿੱਚੋਂ ਇਹ ਇੰਨੀ ਆਸਾਨੀ ਦੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੋਂ ਨਿਕਲ ਨਹੀਂ ਹੋਣਾ। ਸੋ ਜਿਹੜਾ ਇਹਨਾਂ ਨੇ ਜੀ ਆਪਣੀ ਦੂਸਰੀ ਵੀ ਕੀਤੀ ਆ, ਇਹਨਾਂ ਨੇ ਕੱਲ ਜਿਹੜੀ ਆ ਝੂੰਦਾ ਕਮੇਟੀ ਦੀ ਆ ਸਿਫਾਰਿਸ਼ ਆ, ਉਹ ਵੀ ਜਿਹੜੀਆਂ ਝੂੰਦਾ ਕਮੇਟੀ ਦੇ ਵੱਲੋਂ ਸਿਫਾਰਸ਼ਾਂ ਸੀਗੀਆਂ, ਉਹ ਵੀ ਇਹਨਾਂ ਨੇ ਝੂੰਦਾ ਕਮੇਟੀ ਦੀ ਵੀ ਜਿਹੜੀ ਰਿਪੋਰਟ ਸ਼ਾਇਆ ਕਰਤੀ ਆ, ਜਾਂ ਕਹਿ ਲਓ ਕਿ ਮੀਡੀਆ ਦੇ ਵਿੱਚ ਆ ਕੇ ਉਸ ਦੇ ਉੱਤੇ ਗੱਲਬਾਤ ਕੀਤੀ ਆ। ਸੋ ਇਹ ਵੀ ਏਬੀਪੀ ਸਾਂਝਾ ਹੀ ਰਿਪੋਰਟ ਕਰ ਰਿਹਾ ਸੀ ਕਿ ਝੂੰਦਾ ਕਮੇਟੀ ਦੀ ਰਿਪੋਰਟ ਦੇ ਵਿੱਚ ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ ਨੂੰ ਸੋਈ ਨੂੰ ਭੰਗ ਕਰਨ ਦੀ ਸਿਫਾਰਿਸ਼ ਕੀਤੀ ਗਈ ਸੀ ਤੇ All India Sikh Student Federation ਨੂੰ ਬਹਾਲ ਕਰਨ ਦੀ ਗੱਲ ਤੇ ਜ਼ੋਰ ਦਿੱਤਾ ਗਿਆ ਸੀਗਾ। ਟਿਕਟਾਂ ਦੀ ਵੰਡ ਲਈ ਪਾਰਲੀਮਾਨੀ ਬੋਰਡ ਬਣਾਉਣ, ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਮੁੜ ਅੰਮ੍ਰਿਤਸਰ ਵਿੱਚ ਸਥਾਪਿਤ ਕਰਨ ਅਤੇ ਪ੍ਰਧਾਨ ਦੀ ਮਿਆਦ ਦੋ ਵਾਰ ਤੋਂ ਬਾਅਦ ਲਗਾਤਾਰ ਨਾ ਹੋਣ ਦੀ ਸਿਫਾਰਿਸ਼ ਜਿਹੜੀ ਆ ਕੀਤੀ ਗਈ ਸੀਗੀ। jathedar vadala ਸਾਹਿਬ ਨੇ ਕੱਲ ਇਹ ਜਦੋਂ ਇਹਦੇ ਝੁੰਦਾ ਰਿਪੋਰਟ ਦੇ ਉੱਤੇ ਉਹ ਗੱਲ ਕਰ ਰਹੇ ਸਨ, ਉਹਨਾਂ ਨੇ ਕਿਹਾ ਕਿ ਇਸ ਰਿਪੋਰਟ ਦੇ ਵਿੱਚ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਸੀਗਾ ਕਿ ਪਾਰਟੀ ਵਿੱਚੋਂ ਏਕਾਧਿਕਾਰ ਖਤਮ ਕਰਕੇ ਸਾਮੂਹਿਕ ਲੀਡਰਸ਼ਿਪ ਸਾਹਮਣੇ ਆਉਣੀ ਚਾਹੀਦੀ ਹੈ, ਜਿਵੇਂ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਹੁੰਦਾ ਸੀ। ਸ਼੍ਰੋਮਣੀ ਸ਼੍ਰੋਮਣੀ ਕਮੇਟੀ ਮੈਂਬਰ ਵੀ ਰਾਜਨੀਤਿਕ ਚੋਣ ਨਹੀਂ ਲੜ ਸਕਦਾ। ਫੈਡਰਲ ਢਾਂਚੇ ਨੂੰ ਮਜ਼ਬੂਤ ਕਰਨ ਅਤੇ ਪੰਜਾਬ ਦੇ ਬੁਨਿਆਦੀ ਮੁੱਦਿਆਂ ਤੇ ਡਟ ਕੇ ਪਹਿਰੀ ਪਹਿਰੇਦਾਰੀ ਕਰਨ ਦੀ ਜ਼ੋਰਦਾਰ ਵਕਾਲਤ ਕੀਤੀ ਗਈ ਸੀ। ਇੱਕ ਪਰਿਵਾਰ ਇੱਕ ਟਿਕਟ ਅਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਰਾਜਨੀਤਿਕ ਦਖਲਅੰਦਾਜ਼ੀ ਬੰਦ ਕਰਨ ਦੀ ਵੀ ਸਿਫਾਰਿਸ਼ ਕੀਤੀ ਗਈ ਸੀ। ਇਹ ਝੂੰਦਾ ਕਮੇਟੀ ਜੀ, ਇਹ ਜਿਹੜੇ ਇਕਬਾਲ ਸਿੰਘ ਝੂੰਦਾ ਆ, ਜਿਹੜੇ ਸੰਗਰੂਰ ਤੋਂ ਜਿਨ੍ਹਾਂ ਨੂੰ ਮੈਂਬਰ ਆਫ ਪਾਰਲੀਮੈਂਟ ਦੀ ਉਮੀਦਵਾਰੀ ਲਈ ਜਿਹੜੀ ਦਿੱਤੀ ਗਈ ਸੀਗੀ, ਚੋਣ ਲੜੀ ਉਹਨਾਂ ਨੇ ਤੇ ਉਹਨਾਂ ਨੂੰ ਬਹੁਤ ਘੱਟ ਵੋਟਾਂ ਪਈਆਂ ਉੱਥੋਂ। ਸੋ ਉੱਥੋਂ ਹੀ ਸਾਰਾ ਇਹ ਮਸਲਾ ਵੀ ਕਹਿ ਲਓ ਕਿ ਸ਼ੁਰੂ ਹੋਇਆ। ਕਿੱਥੇ ਤਾਂ ਪੇਟਰਨ ਬਣਾਏ ਸੀਗੇ ਇਹਨਾਂ ਨੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਸ਼੍ਰੋਮਣੀ ਅਕਾਲੀ ਦਲ ਦਾ, ਇਹਨਾਂ ਨੇ ਕਿਹਾ ਸੀਗਾ ਕਿ ਸਰਵੇ ਸਰਵਾ ਨੇ ਇਹ sukhbir singh badal ਹੋਣਾ ਨੇ, ਤੇ ਕਿੱਥੇ ਬਾਅਦ ਵਿੱਚ ਉਹਨਾਂ ਨੇ ਜਦੋਂ ਜਿਹੜੀ ਆ ਸੰਗਰੂਰ ਦੀ ਸੀਟ ਦੀ ਟਿਕਟ ਦਾ ਜਦੋਂ ਐਲਾਨ ਹੁੰਦਾ ਤੇ ਉੱਥੋਂ ਕਹਿ ਲਓ ਕਿ ਇਹ ਜਿਹੜੀਆਂ ਇਸ ਸਮੇਂ ਜਿੰਨੀਆਂ ਅਸੀਂ ਧੜੇਬੰਦੀਆਂ ਦੇਖ ਰਹੇ, ਇਹਨਾਂ ਦੀ ਇੱਕ ਬੁਨਿਆਦ ਰੱਖੀ ਜਾਂਦੀ ਆ, ਕਿਉਂਕਿ ਉਦੋਂ ਹੀ ਢੀਂਡਸਾ ਪਰਿਵਾਰ ਦੇ ਵੱਲੋਂ ਇਹ ਗੱਲਾਂ ਸਾਹਮਣੇ ਆਉਣ ਲੱਗ ਪਈਆਂ ਸੀਗੀਆਂ ਕਿ ਸਾਡੇ ਨਾਲ ਧੋਖਾ ਹੋਇਆ, ਸਾਨੂੰ ਜਿਹੜਾ ਲੂਪ ਦੇ ਵਿੱਚ ਨਹੀਂ ਰੱਖਿਆ ਗਿਆ, ਸਾਨੂੰ ਨਹੀਂ ਦੱਸਿਆ ਗਿਆ ਕਿ ਅਸੀਂ ਸੰਗਰੂਰ ਦੇ ਵਿੱਚ ਕੀ ਕਰਨ ਜਾ ਰਹੇ ਹਾਂ। ਹਾਲਾਂਕਿ ਉਹਨਾਂ ਨੇ ਕਿਹਾ ਕਿ ਟਿਕਟ ਨਹੀਂ ਵੀ ਸੀ ਦੇਣੀ, ਐਟਲੀਸਟ ਸਾਨੂੰ ਦੱਸ ਦੇ ਤਾਂ ਸਹੀ ਕਿ ਤੁਸੀਂ ਜਿਹੜਾ ਝੂੰਦਾ ਸਾਹਿਬ ਨੂੰ ਟਿਕਟ ਦੇਣੀ ਆ। ਸੋ ਇਹ ਉਹੀ ਇਕਬਾਲ ਸਿੰਘ ਝੂੰਦਾ, ਇਹ ਪਿਛਲੇ ਦੋ ਤਿੰਨ ਸਾਲ ਵੀ ਜਿਹੜੇ ਆ ਕਾਫੀ ਚਰਚਾ ਦੇ ਵਿੱਚ ਰਹੇ, ਜਿਹੜੇ ਵੀ ਤੁਸੀਂ ਨਿਊਜ਼ ਦੇ ਨਾਲ ਵਾਹ ਵਾਸਤਾ ਲਗਾਤਾਰ ਰੱਖਦੇ ਹੋ ਤਾਂ ਅਕਾਲੀ ਪੋਲਿਟਿਕਸ ਦੇ ਵਿੱਚ ਇਕਬਾਲ ਸਿੰਘ ਝੂੰਦਾ ਦੀ ਜਾਂ ਝੂੰਦਾ ਰਿਪੋਰਟ ਦੀ ਬਹੁਤ ਗੱਲ ਹੁੰਦੀ ਰਹੀ ਆ ਕਿ ਇਹ ਲੋਕਾਂ ਤੋਂ ਜਾ ਕੇ ਪੁੱਛਿਆ ਗਿਆ ਸੀਗਾ, ਅਕਾਲੀ ਵਰਕਰਾਂ ਤੋਂ ਜਾਂ ਲੋਕਾਂ ਤੋਂ ਵੀ ਕੀ ਜਿਹੜੀਆਂ ਪ੍ਰੋਬਲਮਸ ਕੀ ਨੇ, ਕਿਉਂ ਜਿਹੜਾ ਕਿ ਦਸ ਸਾਲ ਰਾਜ ਕਰਨ ਤੋਂ ਬਾਅਦ, ਚਲੋ ਉਦੋਂ ਬਾਅਦ ਤਾਂ ਐਂਟੀ ਇਨਕੰਬੈਂਸੀ ਮੰਨ ਲਿਆ, ਕਾਂਗਰਸ ਦੀ ਸਰਕਾਰ ਆ ਗਈ, ਪਰ ਜਦੋਂ ਆਮ ਆਦਮੀ ਪਾਰਟੀ ਜਿੱਤੀ ਆ ਉਦੋਂ ਜਿਹੜਾ ਕਾਂਗਰਸ ਪਾਰਟੀ ਜਿਹੜੇ ਕਿ ਪਿਛਲੇ ਪੰਜ ਸਾਲ ਹਕੂਮਤ ਹੰਢਾ ਕੇ ਗਈ ਸੀ, ਉਹ ਮੁੱਖ ਵਿਰੋਧੀ ਧਿਰ ਬਣ ਜਾਂਦੀ ਆ। ਅਕਾਲੀ ਦਲ ਦੇ ਕੋਲ ਬਹੁਤ ਘੱਟ ਸੀਟਾਂ ਆਉਂਦੀਆਂ, ਮੇਰੇ ਖਿਆਲ ਤਿੰਨ ਸੀਟਾਂ ਇਹਨਾਂ ਨੂੰ ਮਿਲਦੀਆਂ। ਸੋ ਵੀ ਇਦਾਂ ਦੀ ਕੀ ਪ੍ਰੋਬਲਮ ਸੀਗੀ ਵੀ ਕਿਉਂ ਇਹ ਲੋਕਾਂ ਦਾ ਜਿਹੜਾ ਵਿਸ਼ਵਾਸ ਅਕਾਲੀ ਦਲ ਤੋਂ ਉੱਠ ਗਿਆ? ਸੋ ਉਹਦੇ ਲਈ ਜਿਹੜੀ ਆ ਝੂੰਦਾ ਕਮੇਟੀ ਜਿਹੜੀ ਬਣਾਈ ਗਈ ਸੀਗੀ, ਉਹ ਉਹਦੀ ਰਿਪੋਰਟ ਕਦੇ ਵੀ ਸ਼ਾਇਆ ਨਹੀਂ ਹੋਈ। ਮੀਡੀਆ ਦੇ ਵਿੱਚ ਥੋੜੀ ਬਹੁਤੀ ਗੱਲਬਾਤ ਉਹਦੇ ਤੇ ਹੁੰਦੀ ਰਹੀ ਆ, ਪਰ ਇਹਨੂੰ ਹੁਣ ਅਫੀਸ਼ੀਅਲੀ ਤੌਰ ਤੇ ਕਹਿ ਲਓ ਕਿ ਜਿਹੜੇ ਆ jathedar vadala ਹੋਣੀ ਜਾਂ ਕੱਲ ਜਿਹੜਾ ਬਾਗੀ ਧੜਾ ਆ, ਇਹਨਾਂ ਨੇ ਜਿਹੜੀ ਆ ਪ੍ਰੈਸ ਕਾਨਫਰੰਸ ਕਰਕੇ ਇਹ ਵੀ ਜਿਹੜੀ ਆ ਆਵਾਮ ਦੇ ਵਿੱਚ ਰੱਖ ਦਿੱਤੀ ਆ ਕਿ ਆਹ ਗੱਲਾਂ ਜਿਹੜੀਆਂ ਝੂੰਦਾ ਕਮੇਟੀ ਦੇ ਵਿੱਚ ਉਹ ਆਖੀਆਂ ਗਈਆਂ ਸੀਗੀਆਂ। ਸੋ ਇਹਨੇ ਦੋ ਮਸਲੇ ਹੋ ਗਏ ਜੀ, ਅਕਾਲ ਤਖਤ ਸਾਹਿਬ ਤੇ ਜਾ ਕੇ ਇਹਨਾਂ ਨੇ ਕੀ ਕਿਹਾ ਬਾਗੀ ਧੜੇ ਨੇ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ, ਤੇ ਨਾਲ ਦੀ ਨਾਲ ਝੂੰਦਾ ਕਮੇਟੀ ਦੇ ਵਿੱਚ ਕਿਹੜੀਆਂ ਗੱਲਾਂ ਸੀਗੀਆਂ। ਕਲੀਅਰਲੀ ਤੌਰ ਤੇ ਬਾਦਲ ਸਾਹਿਬ ਦੇ ਖਿਲਾਫ ਕਹਿ ਲਓ ਕਿ ਇੱਕ ਬਗਾਵਤ ਆ, ਜਾਂ ਤਾਂ ਹੁਣ ਉਹ ਜਿਹੜੀ ਆ ਕੁਰਸੀ ਛੱਡ ਕੇ ਕਿਸੇ ਹੋਰ ਨੂੰ ਪ੍ਰਧਾਨ ਬਣਾਉਣ। ਵੈਸੇ ਐਡਾ ਪਤਾ ਨਹੀਂ ਕੀ ਮਸਲਾ ਆ, ਬਣਾਇਆ ਜਾ ਸਕਦਾ। ਜੇਕਰ ਆਪਾਂ ਵੇਖਿਆ ਜਾਵੇ, ਜੇਕਰ ਰਾਹੁਲ ਗਾਂਧੀ ਸਾਹਿਬ ਨੇ ਮੱਲਿਕਾਰਜੁਨ ਖੜਗੇ ਨੂੰ ਪ੍ਰਧਾਨ ਬਣ ਵੀ ਗਏ ਸੀ, ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਗਾਂਧੀ ਪਰਿਵਾਰ ਦਾ ਜਿਹੜਾ ਰੁਤਬਾ ਆ ਉੱਥੇ ਕੀ ਰਿਹਾ, ਜਾਂ ਜਿਹੜੀ ਆ ਸੋਨੀਆ ਗਾਂਧੀ ਜੀ ਦਾ ਜਾਂ ਰਾਹੁਲ ਗਾਂਧੀ ਉਹਨਾਂ ਦਾ ਕੀ ਰੁਤਬਾ ਰਿਹਾ, ਤੇ ਦੁਬਾਰਾ ਕਿਤੇ ਨਾ ਕਿਤੇ ਉਹਨਾਂ ਨੇ ਆਪਣੀ ਪਾਰਟੀ ਨੂੰ ਜਿਹੜਾ ਰਿਵਾਈਵ ਵੀ ਇਸ ਚੀਜ਼ ਤੋਂ ਜਿਹੜਾ ਕਰ ਲਿਆ ਆ। ਸੋ ਇਹ ਇਹ ਵੀ ਦੇਖਿਆ ਜਾ ਸਕਦਾ, ਇਸ ਤਰੀਕੇ ਨਾਲ ਵੀ ਦੇਖਿਆ ਜਾ ਸਕਦਾ ਜੇ sukhbir singh badal ਹੁਣੀ ਸੋਚਣ। ਪਰ ਜਿਹੜੀਆਂ ਦੱਸਦੇ ਆ ਕਿ ਪਹਿਲਾਂ ਜਿਹੜੀਆਂ ਇਹਨਾਂ ਦੀਆਂ ਮੀਟਿੰਗਸ ਹੋਈਆਂ, ਜਿਹੜਾ sukhbir singh badal ਧੜੇ ਵੱਲੋਂ ਆਪਣੀਆਂ ਮੀਟਿੰਗ ਕੀਤੀਆਂ ਜਾ ਰਹੀਆਂ, ਉਧਰੋਂ ਤਾਂ ਜਿਹੜੇ ਸਾਰੇ ਹਲਕਾ ਇੰਚਾਰਜ ਵਗੈਰਾ ਨੇ ਉਹ ਹੱਥ ਖੜੇ ਕਰ ਕਰਕੇ ਜਿਹੜੇ ਆ ਆਪਣੇ ਬੋਲੇ ਸੋ ਨਿਹਾਲ ਦੇ ਨਾਰੇ ਲਗਾ ਰਹੇ ਨੇ ਤੇ ਉਹ ਸਰਦਾਰ sukhbir singh badal ਦੇ ਵਿੱਚ ਆਪਣਾ ਕੌਨਫੀਡੈਂਸ ਜਿਹੜਾ ਜ਼ਾਹਿਰ ਕਰ ਰਹੇ ਨੇ। ਸੋ ਇਹ ਹੁਣ ਕਲੀਅਰਲੀ ਧੜੇਬੰਦੀ ਆ ਜੀ, ਇਹਨਾਂ ਨੇ ਕਿੱਦਾਂ ਜੇਕਰ ਇਹ ਇਕੱਠੇ ਹੁੰਦੇ ਨੇ ਵਾਕਈ ਹੀ, ਜੇਕਰ giani harpreet singh ਉਹਨਾਂ ਨੂੰ ਜਿਹੜਾ ਪ੍ਰਧਾਨ ਬਣਾ ਕੇ ਇਹਨਾਂ ਦੋ ਧਿਰਾਂ ਨੂੰ ਇਕੱਠਿਆਂ ਕੀਤਾ ਜਾ ਸਕਦਾ, ਜਾਂ ਫਿਰ ਪੰਥਕ ਪੋਲਿਟਿਕਸ ਦੇ ਵਿੱਚ ਇੱਕ ਬਹੁਤ ਵੱਡਾ ਸ਼ਿਫਟ ਆ ਰਿਹਾ ਜੀ, ਇਹਨੂੰ ਪੈਰਾਡਾਈਮ ਸ਼ਿਫਟ ਜਾਂ ਜੋ ਵੀ ਵੱਡੇ ਨਾਮ ਆਪਾਂ ਦੇਣੇ ਹੋਏ ਦੇਣੇ ਹੋਏ ਉਹ ਦੇ ਸਕਦੇ ਆ, ਪਰ ਇੱਕ ਬਹੁਤ ਵੱਡਾ ਸ਼ਿਫਟ ਆ ਇਹ ਜਿਹੜਾ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲ ਕਰਾਂਗੇ। ਜਿਹੜੀ ਇਹਨਾਂ ਨੇ ਸਰਬਜੀਤ ਸਿੰਘ ਖਾਲਸਾ ਹੁਣਾਂ ਨੇ ਜਿਹੜੀ ਆਪਣੀ ਇੰਟਰਵਿਊ ਦਿੱਤੀ ਆ, ਉਹਦੇ ਵਿੱਚ ਇਹਨਾਂ ਨੇ ਕਈ ਸੰਕੇਤ ਦਿੱਤੇ ਆ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਲੈ ਕੇ, ਤੇ ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਸਾਥੀਆਂ ਨੇ ਜਿਮਨੀ ਚੋਣਾਂ ਲੜਨ ਦਾ ਐਲਾਨ ਕੀਤਾ, ਇਹ ਕਹਿ ਲਓ ਕਿ ਇੱਕ ਜਿਹੜਾ ਪੈਰਲਲ ਜਿਹੜਾ ਸਿੱਖ ਪੋਲਿਟਿਕਸ ਦੇ ਵਿੱਚ ਇੱਕ ਪੈਰਲਲ ਖੜਾ ਹੁੰਦਾ ਜਾ ਰਿਹਾ akali dal ਦੇ ਸਾਹਮਣੇ, ਤੇ ਜਿਹੜਾ ਇਹਨੂੰ ਹੁਣ ਲੈ ਕੇ ਕਿੱਦਾਂ ਇਹ ਇਹ ਸਾਰੀ ਸਾਡੇ ਸਟੇਟ ਦੀ ਸਿਆਸਤ ਚੱਲੇਗੀ, ਪੰਥਕ ਸਿਆਸਤ ਚੱਲੇਗੀ, ਇਹ ਬਹੁਤ ਹੀ ਜਿਹੜਾ ਦਿਲਚਸਪ ਵੀ ਰਹੇਗਾ ਦੇਖਣਾ ਤੇ ਬਹੁਤ ਹੀ ਇਹ ਧਿਆਨ ਵੀ ਮੰਗਦਾ, ਖਾਸ ਕਰਕੇ ਅਸੀਂ ਜਿੰਨੇ ਪੰਜਾਬ ਦੇ ਲੋਕ ਆ ਕਿ ਸਾਡੀ ਜਿਹੜੀ ਆ ਉੱਥੇ ਦੀ ਪੋਲਿਟਿਕਸ ਆ ਕਿਸ ਪਾਸੇ ਨੂੰ ਕਿਵੇਂ ਜਾ ਰਹੀ ਹੈ, ਤੇ ਆਪਾਂ ਲਗਾਤਾਰ ਤੁਹਾਡੇ ਨਾਲ ਇਸ ਵਿਸ਼ੇ ਦੇ ਉੱਤੇ ਬਣੇ ਰਵਾਂਗੇ। ਸੋ ਬੇਨਤੀ ਇਹ ਹੈ ਜੀ ਕਿ YouTube ਤੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਹਰ ਰੋਜ਼ ਜਿਹੜੀ ਅਪਡੇਟ ਆ ਤੁਹਾਡੇ ਕੋਲ ਪਹੁੰਚਦੀ ਰਹੇ, ਤੇ TikTok ਤੇ ਦੇਖ ਰਹੇ ਹੋ ਤਾਂ ਦੋਸਤੋ ਫੋਲੋ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।